ਇਹਦੇ ਧੱਕਾ ਨਹੀਂ ਆ।
ਉਹ ਮੋਟਰ।
ਜਾਂਦਾ ਸ਼ੁਕਦਾ ਬਾਈ ਝੋਟਾ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਜੀ ਨਵਾਂ ਟਰੈਕਟਰ ਲੈਣ, 585 4x4। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੋ ਜਾਣੀ ਕਿਰਪਾ ਅੱਜ।
ਹਾਂ, ਪਾਰਟੀ ਕਰ ਦੇਣੀ ਬਾਈ ਅੱਜ।
ਅੱਜ ਪਾਰਟੀ ਕਰ ਦੇਣੀ ਬਾਈ। 4x4 ਆਉਂਗਾ 585। ਜੋਬੋ ਦੇਖਦੇ ਤੇ ਪਹਿਲਾਂ ਲੈਣ ਨੂੰ, ਹੁਣ ਜੋਬੋ ਹੀ ਆ ਜਾਣਾ ਹਨਾ।
ਹਾਂ, ਜਦ ਸਾਲ ਦਾ ਸੋਚਦੇ ਤੇ। ਹਾਂ, ਚਾਚੇ ਦਾ ਬਾਈ 575 ਚਲਾਉਂਦਾ ਹੁੰਦਾ ਤਾਂ ਸਲਾਹ ਬਣ ਗਈ, ਉਹਨੂੰ ਦੇਖ ਕੇ ਲੱਤਾ ਸੀ, ਪਰ ਹੁਣ ਸਾਡਾ ਵੀ ਪਤਾ ਨਹੀਂ ਮਹਾਰਾਜ ਕਿਤੇ 4-5 ਸਾਲ ਤੱਕ।
ਤੇ ਚਾਚੇ ਦਾ ਬਾਈ ਤੇ ਚਾਚਾ ਬਾਹਰ ਤੇ ਆਇਆ ਬਾਈ ਆਸਟ੍ਰੇਲੀਆ ਤੇ, 2 ਦਿਨ ਹੋਏ ਆ।
ਹਾਂ,
ਤੇ ਅੱਜ ਚਾਚਾ ਕਹਿੰਦਾ ਵੀ ਟਰੈਕਟਰ ਲੈ ਆਉਣਾ, ਚੱਲੇ ਜੀ 585 ਲੈਣ।
ਗੱਲ ਆਇਆ ਬਾਈ, ਸਾਰਾ ਚਲਾਉਂਦੇ ਅਸੀਂ, ਮੇਰੇ ਕੋਲੇ ਚੱਲਦਾ ਟਰੈਕਟਰ, ਮੇਰੇ ਤੋਂ ਬਗੈਰ ਕੋਈ ਚਲਾਉਂਦਾ ਨਹੀਂ।
ਆ 575 ਆਇਆ, ਹੁਣ 585 ਆਉਣਾ। ਜਾਣਾ ਬਾਈ ਰੋਪੜ ਮਹਿੰਦਰਾ ਏਜੰਸੀ 'ਚ। ਤੇ ਚੱਲਦੇ ਤੁਹਾਨੂੰ ਦਿਖਾਉਂਦੇ ਟਰੈਕਟਰ।
ਹਾਂ,
ਫੋਨ ਆ ਗਿਆ ਏਜੰਸੀ ਵਾਲਾ ਦਾ, ਚੱਲਦੇ ਬਾਈ ਹੁਣ ਏਜੰਸੀ ਨੂੰ ਮਿਲਦੇ ਉੱਥੇ ਜਾ ਕੇ ਤੁਹਾਨੂੰ। ਲਓ ਜੀ ਬਾਈ ਪਹੁੰਚ ਗਏ ਏਜੰਸੀ ਦੇ ਵਿੱਚ। ਆ ਖੜਾ,
ਚਲਾਣੇ
ਲਓ ਜੀ ਬਾਈ ਆ ਖੜਾ ਝੋਟਾ ਜਿਹੜਾ ਲੈ ਕੇ ਜਾਣਾ। ਹਾਂ ਪੁਰਾਣਾ ਦਿਖਾਉਣਾ।
ਉਹ ਦੇਖ ਲਓ ਵੀ ਲੱਗੇ ਵੀ ਭਾਈ ਕਰਨ
ਅੱਛਾ ਪੁਰਾਣਾ ਧੋਣ ਲੱਗੇ ਵੇ ਆ। ਲੈ ਗਾਡੀ ਨੂੰ ਫੜਾ ਦੇ ਫੋਰਮੈਨ। ਲੈ
ਧੋ ਦੋ ਧੋ ਦੋ ਇਹਨੂੰ ਵੀ ਕੱਢ ਦੋ ਚੁੱਕਾ ਆਉਂਦੇ ਜੀ, ਉਹ
ਆਉਂਦੇ ਵਰੇ ਧੋਤਾ ਹੈ।
ਆਉਂਦੇ ਜਿਵੇਂ Diesel
ਲਓ ਜੀ ਬਾਈ ਆ ਪੁਰਾਣਾ ਜਿਹੜਾ ਝੋਟਾ ਦਿੱਤਾ ਹੈ।
ਬੱਲੇ ਬੱਲੇ, Diesel ਨਾਲ ਪਹਿਲੀ ਗੱਲਾਂ ਟਰੈਕਟਰ ਤੋਂ ਆਉਂਦਾ ਦੇਖਿਆ, ਪਾਣੀ ਨਾਲ ਤਾਂ ਹਰੇਕ ਹੀ ਧੋਂਦਾ।
ਕਿਆ ਹਾਲ ਹੈ ਜੀ? ਗਾਟੀ ਕਿੱਧਰ ਹੈ ਜੀ?
ਉਹ ਆ ਗਏ।
ਪਹਿਲੀ ਗੱਲ ਆ, Diesel ਨਾਲ ਟਰੈਕਟਰ ਧੋਂਦੇ ਦੇਖੇ, ਹਰੇਕ ਪਾਣੀ ਨਾਲ ਧੋਂਦਾ।
ਬਾਈ ਮੁਬਾਰਕਾਂ।
ਉਹ ਆ ਜੇ ਕੱਟ ਚੁੱਕੇ, ਮੁਬਾਰਕਾਂ ਜਨਾਬ ਤੁਹਾਨੂੰ ਨਵੇਂ ਟਰੈਕਟਰ ਦੀ।
ਮੁਬਾਰਕਾਂ ਜੀ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੈਨੂੰ ਬਾਈ ਜ਼ਿਆਦਾ ਨਹੀਂ।
ਤੁਹਾਨੂੰ ਜਾ
ਦੇਖੋ ਬਾਈ, ਚਾਚੇ ਕੋਲ ਗਿਆ ਸੀ।
ਹਾਂ।
ਚਲੋ ਹਾਂ, ਮੈਂ ਉਹ ਗੱਲ ਦੱਸਦਾ, ਚਾਚਾ ਦੇ ਮਨ ਦੀ ਗੱਲ ਭੇਦ ਪੜ੍ਹ ਲੈਂਦਾ ਹੈ।
ਹਾਂ।
ਇਹ ਗੱਲ ਹੈ।
ਮੈਨੂੰ ਨੇ ਪਿਛਲੀ ਵਾਰ ਵੀ ਕਹਤਾ, ਕਹਿੰਦਾ ਮੈਨੂੰ
ਗਾੜੀ ਇਹ 4 ਕੁ ਮਹੀਨੇ ਤੇ ਚੱਲਦੀਆਂ, ਵਧਾਈਆਂ ਹੋ ਗਈਆਂ ਹੁਣ।
ਹਾਂ, ਹੁਣ ਹੋ ਗਈ।
ਅੱਜ ਪੱਕੀਆਂ ਹੋ ਗਈਆਂ। ਲਿਆਓ ਬਈ ਹਾਰ ਹੂਰ ਲਾਈਏ।
ਮੈਂ ਲਿਆਉਣਾ ਕੱਢ ਗੋਰੇ, ਮਾੜਾ ਸਮਾਨ ਚੱਕ ਕੇ ਲਈ ਬੱਕਰੀ।
ਹਾਂ, ਵਧਾਈਆਂ ਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀ ਬੁਲਾ ਲਓ, ਲਾਈਵ ਚੱਲਦਾ।
ਹਾਂ ਧੋਂਦਾ ਹੀ ਆ।
ਹਾਂ, ਲਓ ਬਾਈ, ਤੁਹਾਨੂੰ ਇੱਕ ਵਾਰ ਟਰੈਕਟਰ ਦਿਖਾ ਦਿੰਦੇ ਕਿਆ ਸਿਸਟਮ ਹੈ। ਆ ਖੜਾ ਬਾਈ ਘੋੜਾ। ਬਾਕੀ ਡਬਲ ਡਿਸਟ੍ਰੀਬਿਊਟਰ ਆ ਬਾਈ। ਲਿਫਟ ਕਪੈਸਿਟੀ ਵੀ ਇਹਦੀ ਦੂਏ ਐਂਗਲ ਤੇ ਜ਼ਿਆਦਾ ਹੈ। 4x4 ਆ ਬਾਈ ਇਹ। ਤੇ ਸਪੀਡਾਂ ਵੀ ਦਿਖਾ ਦਿੰਦੇ ਸਾਨੂੰ ਕਿੰਨੀਆਂ ਬਾਈ। 3 ਸਪੀਡ ਆ ਇਹ, ਲੋ, ਮੀਡੀਅਮ, ਹਾਈ ਤੇ 4 ਗੇਅਰ ਆ। ਖੁੱਲਾ ਡੁੱਲਾ ਉੱਪਰ ਦੇ ਬਾਈ ਪਲੇਟਫਾਰਮ ਵੀ। ਲਾ ਫੰਕਸ਼ਨ ਬਹੁਤ ਹੈ, ਫੰਕਸ਼ਨ ਬਹੁਤ ਹੈ। ਦੋਏ ਪਾਸੇ ਭਰਿਆ ਪਿਆ ਫੰਕਸ਼ਨਾਂ ਗੱਲ।
ਚਾਬੀ ਵੇਚਿਆ, ਕਹਿੰਦਾ ਸਟਾਰਟ ਚਾਬੀ ਨਹੀਂ ਆਈ। ਆ ਗਈ ਚਾਬੀ, ਆ ਗਈ ਭਾਈ।
ਸਤਿ ਸ੍ਰੀ ਅਕਾਲ ਜੀ ਦੁਬਾਰਾ ਤੇ।
ਮਾਰ ਸਲਫ ਬਾਬੇ ਦਾ ਨਾਮ ਲੈ ਕੇ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ। 800 ਚੱਕਰ ਹੈ। ਹਾਂ, ਆਇਆ ਬਾਈ, ਆਇਆ, ਕਰ ਚੈੱਕ ਲੈ ਕੇ ਬਾਬੇ ਦਾ ਨਾਂ।
ਲੈ ਮੈਂ ਕਹਿੰਦਾ
ਉਹ ਵਾਹਿਗੁਰੂ ਸੱਚੇ ਪਾਤਸ਼ਾਹ ਕਰਦੇ ਕਿਰਪਾ।
ਠੀਕ ਹੈ,
ਹਾਂ, ਠੀਕ ਹੈ।
ਬਾਕੀ ਹੁਣ ਰੋਡ ਪਰ ਚਲਾਏ ਤੇ ਪਤਾ ਲੱਗਣਾ।
ਹਾਂ,
ਬਾਕੀ ਭਾਈ ਰੋਡ ਪਰ ਚਲਾਏ ਤੇ ਪਤਾ ਲੱਗਣਾ ਇਹਦਾ।
ਇੰਜਣ ਦੇਖ ਲੈ ਕਿੰਨਾ ਤਕੜਾ ਹੈ।
ਇੰਜਣ ਝੋਟਾ ਜਿਹਾ ਹੈ।
ਜਿਹਨਾਂ ਨੇ ਤਿਆਰ ਕਰਨਾ ਉਹਨਾਂ ਨੇ ਬਣਾਉਂਦੇ ਨਹੀਂ।
ਉਹ ਲੈ ਬਾਈ, ਤੁਸੀਂ ਤਿਆਰ ਕਰਵਾ ਇਹਨਾਂ ਨੇ ਪਾਣੀ ਪੂਣੀ ਮਾਰਨਾ ਇਹ।
ਹਾਂ, ਇਹਨਾਂ ਨੇ ਧੋਣਾ ਹੈ, ਧੋਣਾ
ਹਾਂ, ਲੈ ਜਾਓ, ਲੈ ਜਾਓ ਬਾਈ, ਕਰੋ।
ਹੈ।
ਹਾਈ ਨਹੀਂ
ਹਾਂ, ਚਾਬੀ ਆ ਗਈ।
ਆ ਗਈ, ਆ ਗਈ। ਬੰਪਰ ਲੱਗਣਾ,
ਬੰਪਰ ਤਾਂ ਹੁਣ ਪਤਾ ਲੱਗੂਗਾ।
ਬੰਪਰ ਤਾਂ ਨੀ ਲੱਗਦਾ ਇਹਨੂੰ ਜੀ, ਲੱਗਦਾ ਜੀ ਬੰਪਰ ਲੱਗਦਾ ਇਹਨੂੰ ਜੀ? ਆਉਂਦਾ ਨਹੀਂ ਹੈਗਾ।
ਇਹਨਾਂ ਦਾ ਘੋੜਾ ਹੀ ਲੱਗੂ।
ਹਾਂ,
ਇਹ
ਲੱਗਣਾ ਨਹੀਂ ਭਾਈ ਇਹਨੂੰ। ਲੋ ਜੀ ਬਾਈ, ਇਹ ਸ਼ਟਲ ਗੇਅਰ ਆ, ਸ਼ਟਲ ਗੇਅਰ ਆ।
ਹਾਂ, ਇਹ ਸ਼ਟਲ ਗੇਅਰ ਨਹੀਂ ਹੈਗਾ, ਇਹ ਸ਼ਟਲ ਗੇਅਰ ਨਹੀਂ ਹੈ।
ਹਾਂ, ਉਹ ਠੀਕ ਹੈ, ਇਹ ਵਧੀਆ ਏ। ਜਮਾਂ ਹੀ ਸਾਇਲੈਂਟ ਟਰੈਕਟਰ ਹੈ ਬਾਈ, ਦੇਖੋ। ਐਨ ਪੂਰਾ ਪੂਰਾ ਹੀ ਲਾਇਆ ਪਤਾ। ਆ ਗਿਆ, ਆ ਗਿਆ ਮੁੜਿਆ ਯਾਰ। ਲੈ, ਚਮਕ ਦੇਖ ਹੁਣ। ਲਓ ਜੀ ਬਾਈ, ਇੱਕ ਵਾਰ ਕਹਿੰਦੇ ਧੁਆਈ ਕਰਨੀ ਹੈ ਟਰੈਕਟਰ ਦੀ। ਚਾਰ ਸਿਲੰਡਰ ਬਾਈ ਤੇ ਸੁੱਕਾ ਜਿਹੜਾ ਆ ਬਾਈ, ਇਹ ਆਪਣੇ ਵਾਲੇ ਦਾ ਦੂਆ ਹੈ ਬਾਈ, ਇਹ ਸੁੱਕਾ ਇਹਦਾ। ਤੋਰੋ ਤੋਰੋ। ਹਾਂ ਬਾਈ, ਆਂਡੇ ਵਰਗਾ ਬਣਾ ਰਹਿਣਾ। ਲਓ ਜੀ ਬਾਈ, ਲੈ ਭਾਈ, ਦੋਹੇ ਕਰਤੇ ਹੈ ਰੈਡੀ ਫੇਡੀ। ਉਹ ਆ ਇਹਨੂੰ ਲੋਡ ਕਰ ਲਓ ਬਾਈ ਅੱਜ। ਲਓ ਜੀ ਬਾਈ, ਛਤਰੀ ਵੀ ਆ ਗਈ, ਕਹਿੰਦੇ ਛਤਰੀ ਵੀ ਲਾ ਕੇ ਦੇਣੀ ਆ। ਦੇਖੋ, ਇਹਨੂੰ ਬਾਈ ਦੂਈ ਨਹੀਂ ਲਵਾਉਣੀ ਫਾਈਬਰ, ਇਹਨੂੰ ਆਹੀ ਲਾਉਣੀ ਹੈ ਸਿੰਪਲ ਵਾਲੀ। ਮੁੰਡੇ ਨੇ ਟਰੈਕਟਰ ਧੋਤਾ ਬਾਈ।
ਸਾਜੀ ਫੋਨ ਆਇਆ ਕਰਦਾ ਹਜਿੰਦਰ ਦਾ, ਹਜਿੰਦਰ ਸਿੰਘ।
ਲਓ ਜੀ ਬਾਈ, ਰੱਖਤਾ ਉੱਪਰ ਯੂ ਪੈਪ। ਵਾਹ ਜੀ ਵਾਹ।
ਉਹ ਅੰਦਰ ਆਉਣਾ।
ਹਾਂ ਬਾਈ, ਠੀਕ ਹੈ।
ਕਿਆ ਕਹਿੰਦਾ? ਫੜ ਕੇ ਰੱਖੋ।
ਲਾਤੇ ਕੋਕੇ ਉਸਤਾਦ? ਠੀਕ ਹੈ। ਹੁਣ ਉੱਪਰ ਹੈਗਾ ਕੱਪੜਾ, ਕੱਪੜੇ ਵੀ ਦੇਖ ਲੈਣਾ। ਠੀਕ ਹੈ ਬਾਈ। ਹਾਂ, ਪਾਣੀ ਪਿਲਾ ਦੇ ਯਾਰ, ਧੰਨਵਾਦ ਤੇਰਾ ਬਹੁਤ।
ਚਾਹ।
ਚਾਹ ਨਹੀਂ ਪੀਣੀ ਵੀਰੇ। ਲਓ ਜੀ ਬਾਈ, ਡਰਾਈਵਰ ਪਾ ਛੱਡੀ ਨਵੀਂ ਫੱਟੀ, ਪਿੰਨਾ ਵੀ ਲਿਆ ਹੁਣ ਦੋ ਬੁੱਗੇ ਚਿੱਟੇ ਰੰਗ ਦੇ ਉੱਪਰ ਤੇ ਵਿੱਚ ਦੇ ਫੌਜੀ ਕਲਰ।
ਪਤਾ ਨਹੀਂ ਨਾ ਜਾਊਗਾ।
ਫਿੱਟ ਹੈ ਲੈ, ਬਣਾਤਾ ਪਹਿਲੇ ਵਾਲੇ ਨਾਲ ਦਾ। ਉਹਦੇ ਉਧਰ ਬਾਈ ਉਹਦੀ ਨਲਾਈ ਢਲਾਈ ਹੋਈ ਜਾਂਦੀ ਹਲੇ। ਚੱਕ ਤੇ ਫੱਟੇ ਬਾਈ ਮੁੰਡੇ ਨੇ। ਲਓ ਜੀ ਬਾਈ, ਚਾਚਾ ਵੀ ਪਹੁੰਚ ਗਿਆ। ਚਾਚੇ ਸਤਿ ਸ੍ਰੀ ਅਕਾਲ। ਹਾਂ ਠੀਕ ਹੈ ਜੀ, ਠੀਕ ਹੈ। ਲਓ ਜੀ ਚਾਚਾ ਯਾਤਰਾ ਕਰਕੇ ਆ ਗਿਆ ਬਾਈ ਬਾਹਰ ਤੇ। ਚਾਚੇ ਵਧੀਆ ਰਹੀ ਯਾਤਰਾ? ਯਾਤਰਾ ਗਰਮੀ ਉਰੇ ਹੈਗੀ ਚਾਚੇ, ਉਰੇ 2 ਦਿਨ ਦੀ ਗਰਮੀ ਹੈ, 10 ਤਾਂ ਵੀ ਗਰਮੀ ਹੈਗੀ ਹੈ।
ਮੈਨੂੰ ਆਏ ਤਾਂ ਵੀ ਸਾਲੀ ਹਵਾ ਇੰਨੀ ਚੱਲਦੀ ਸੀ ਨਾ, ਸਵੇਰੇ ਆਪਾਂ 10 ਕੁ ਵਜੇ ਰੋਟੀ ਖਾਂਦਾ, ਰੋਟੀ ਖਾ ਕੇ ਆਪਣਾ ਬਾਹਰ ਲੰਘ ਜਾਣਾ, ਸਾਰਾ ਦਿਨ ਆਪਣਾ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਘੁੰਮਣੇ ਫਿਰੀ ਜਾਣਾ।
ਠੰਡ ਲੱਗਦੀ ਸੀ। ਹਾਂਜੀ, ਰੋਟੀ ਖਾਂਦੇ ਰਹੇ। ਹੂੰ ਹੂੰ
ਇੱਕ ਦੇ ਨਾ ਚਿਹਰੇ 'ਚ ਫਰਕ ਹੈ।
ਨਾ ਫਰਕ ਹੈ ਚਾਚੇ ਬਾਹਰ ਆ ਕੇ। ਬਾਹਰ ਯਾਰ ਪੋਲਿਊਸ਼ਨ ਹੀ ਨਹੀਂ ਹੈਗਾ, ਨਾ ਗੰਦ ਹੈ, ਗਰਦਾ ਵੀ ਨਹੀਂ ਹੈਗਾ।
ਨਾ ਕਿਸੇ ਹੈ ਨਾ ਹੈ। ਇੱਥੇ ਤਾਂ ਪਿੰਡਾਂ 'ਚ ਹੋਰ
ਨਾ ਇੱਕਣਾ ਰੌਲਾ ਹੋਣਾ ਚਾਚੇ, ਜਿੱਕਣਾ ਉਰੇ ਗੱਡੀਆਂ ਸੁਣਦੀਆਂ, ਆਵਾਜ਼ਾਂ ਵੀ ਨਹੀਂ ਹੋਣੀਆਂ ਇੰਨੀਆਂ, ਸਾਇਲੈਂਟ। ਲਓ ਜੀ ਕਹਿੰਦੇ ਸਭ ਤੇ ਬੜਾ ਕੰਮ ਉਸਤਾਦ ਜੀ ਕਹਿੰਦੇ ਹਾਰ ਸ਼ਿਕਾਰ ਜ਼ਰੂਰੀ ਹੈ।
ਹੂੰ।
ਲੈ ਆਹ ਹੁੰਦਾ ਸ਼ਗਨ ਵਾਲਾ ਟਾਈਮ। ਇਹ ਜਿਹੜਾ ਹਾਰ ਪੈ ਗਿਆ ਜਾਂ ਤਾਂ ਬੰਦਾ ਬੰਨਿਆ ਜਾਂਦਾ ਇਹ, ਜਾਂ ਉਹ ਟਰੈਕਟਰ ਹੀ ਬੰਨਿਆ ਗਿਆ।
ਜਾਂ ਕੰਮ ਆਰਦਾ ਰਹਿ ਜਾਂਦਾ ਜਾਂ ਪਾਰਦਾ ਰਹਿ ਜਾਂਦਾ।
ਹਾਂ, ਆਰ ਪਾਰ ਦਾ ਕੰਮ ਹੋ ਗਿਆ ਜੀ ਹੁਣ।
ਇਹ ਦੂਜੇ ਪਾਸੇ ਨਾ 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 ਬੰਦੇ ਰੋਟੀ। ਹਾਂ, ਹੋਰ ਲਾਗ ਲਾ ਇਹਨੂੰ ਫਾਰਾ।
ਬਾਈ ਕਾਰੀਗਰ ਨਹੀਂ ਯਾਰ ਮੁੰਡਾ ਪਰੇ ਵਾਲਾ,
ਤਰੀਕਾ ਨਹੀਂ ਹੈਗਾ।
ਤਰੀਕਾ ਨਹੀਂ ਹੈਗਾ।
ਉਹ ਜੇਪੀ ਖਰਾਬ ਹੋ ਗਈ। ਆਈਏ ਤਾਂ ਲਾ ਦੇ।
ਇੱਥੇ ਟਰੈਕਟਰ ਖਰਾਬ ਹੋਏ ਪਏ ਠੀਕ ਕਰ ਦਿੰਦੇ, ਤੂੰ ਚੇਪੀ ਲੋਟ ਆਉਂਦੀ ਤੇ। ਵਾਹ ਜੀ ਵਾਹ, ਕਹਿੰਦੇ ਮੁੰਡੇ ਨੇ ਟਰੈਕਟਰ ਤਿਆਰ ਕਰਤਾ ਬਾਈ।
ਚਾਬੀ, ਹਾਂ ਚਾਬੀ ਲੈ ਕੇ ਆ ਜਾ।
ਚਾਬੀ ਆ ਆਉਂਦੇ ਆਉਂਦੇ ਬੰਦੇ।